ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਸਜਾਏ ਨਗਰ ਕੀਰਤਨ ਮੌਕੇ ਖਾਲਸਾਈ ਰੰਗ ਵਿੱਚ ਰੰਗਿਆ ਇਟਲੀ ਦਾ ਸ਼ਹਿਰ ਕਸਤਲਗੋਵੇਰਤੋ।
ਅੱਜ ਖਾਲਸੇ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਦੇ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੀ ਮਹਿਰਾਮ ਦੇ ਸਦਕਾ ਇਸ ਸ਼ਹਿਰ ਵਿਖੇ, ਨਗਰ ਵਿਖੇ ਨਗਰ ਕੀਰਤਨ ਸਜਾਏ ਗਏ ਹਨ। ਸਾਰੀਆਂ ਹੀ ਸੰਗਤਾਂ ਨੂੰ ਖਾਲਸੇ ਦੇ ਸਾਜਨਾ ਦਿਵਸ ਦੀਆਂ, ਖਾਲਸੇ ਦੇ ਪ੍ਰਗਟ ਦਿਹਾੜੇ ਦੀਆਂ ਬਹੁਤ ਬਹੁਤ ਵਧਾਈਆਂ ਹੋਣ ਜੀ।
ਇਟਲੀ ਦੇ ਵਿਚੈਸਾ ਜ਼ਿਲ੍ਹੇ ਵਿੱਚ ਸਥਿਤ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਕਾਸਤਲੋ ਗੋਬੇਰਤੋ ਵੱਲੋਂ ਹਮੇਸ਼ਾ ਹੀ ਸਿੱਖ ਕੌਮ ਦੀ ਚੜ੍ਹਦੀ ਕਲਾ ਲਈ ਸਮਾਗਮ ਉਲੀਕੇ ਜਾਂਦੇ ਨੇ। ਇੱਥੋਂ ਦੇ ਪ੍ਰਬੰਧਕਾਂ ਅਤੇ ਸੰਗਤਾਂ ਨੇ ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਨਗਰ ਕੀਰਤਨ ਸ਼ਹਿਰ ਕਸਤਲਗੋ ਬੇਰਤੋ ਵਿੱਚ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਤੇ ਸਜਾਇਆ, ਜਿਸ ਵਿੱਚ ਇਲਾਕੇ ਭਰ ਤੋਂ ਸੰਗਤਾਂ ਦੀ ਸ਼ਮੂਲੀਅਤ ਨੇ ਜਿੱਥੇ ਨਗਰ ਕੀਰਤਨ ਦੀ ਰੌਣਕ ਨੂੰ ਵਧਾਇਆ, ਉੱਥੇ ਹੀ ਖਾਲਸਾਈ ਜਾਲੋ ਜਲਾਲ ਦੇ ਰੰਗ ਵਿੱਚ ਇਟਲੀ ਦਾ ਸ਼ਹਿਰ ਕਸਤਲਗੋ ਬੇਰਤੋ ਰੰਗਿਆ ਨਜ਼ਰ ਆਇਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਨਗਰ ਕੀਰਤਨ ਦੀ ਰਮਤਾ ਗੁਰਦੁਆਰਾ ਸਾਹਿਬ ਤੋਂ ਹੋਈ, ਜਿਸ ਦੀ ਅਗਵਾਈ ਪੰਜ ਪਿਆਰਿਆਂ ਤੇ ਪੰਜ ਨਿਸ਼ਾਨਚੀਆਂ ਸਿੰਘਾਂ ਨੇ ਕੀਤੀ। ਕੀਰਤਨ ਜਥੇ ਤੇ ਸੰਗਤਾਂ ਵਾਹਿਗੁਰੂ ਦਾ ਜਾਪ ਕਰਦੀਆਂ ਸਮੁੱਚੇ ਮਾਹੌਲ ਨੂੰ ਖੁਸ਼ਗਵਾਰ ਬਣਾ ਰਹੇ ਸਨ ਤੇ ਇਹ ਅਲੌਕਿਕ ਨਜ਼ਾਰਾ ਵੇਖਿਆ ਹੀ ਬਣਦਾ ਸੀ। ਰਸਤੇ ਵਿੱਚ ਸ਼ਰਧਾਲੂ ਸੰਗਤਾਂ ਵੱਲੋਂ ਨਗਰ ਕੀਰਤਨ ਦਾ ਨਿੱਘਾ ਸਵਾਗਤ ਕੀਤਾ ਗਿਆ। ਸਿੱਖ ਸੰਗਤਾਂ ਦੀ ਸ਼ਰਧਾ ਅਤੇ ਸੇਵਾ ਨਾਲ ਗੋਰਿਆਂ ਤੇ ਵੀ ਸਿੱਖੀ ਸਿਧਾਂਤਾਂ ਦਾ ਗਹਿਰਾ ਪ੍ਰਭਾਵ ਪਿਆ। ਇਸ ਮੌਕੇ ਪੰਜਾਬ ਦੀ ਧਰਤੀ ਤੋਂ ਪੁੱਜੇ ਸੰਤ ਬਾਬਾ ਜੀਤ ਸਿੰਘ ਜੀ ਮੁਖੀ ਨਿਰਮਲ ਕੁਟੀਆ ਵਾਲਿਆਂ ਨੇ ਹਾਜ਼ਰੀ ਭਰੀ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਲਕੀ ਸਾਹਿਬ ਤੇ ਸੇਵਾ ਕੀਤੀ। ਉਹਨਾਂ ਸੰਗਤਾਂ ਨੂੰ ਨਗਰ ਕੀਰਤਨ ਦੀ ਵਧਾਈ ਦਿੱਤੀ। ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਗੱਤਕਾ ਅਕੈਡਮੀ ਬਨਿਆਲੋ ਮੇਲਾ ਦੇ ਸਿੰਘਾਂ ਦੁਆਰਾ ਗੱਤਕਾ ਕਲਾ ਦੇ ਜ਼ੋਹਰ ਵਿਖਾਉਂਦੇ ਹੋਏ ਖੂਬ ਵਾਹ ਖੱਟੀ। ਪੁਲਿਸ ਪ੍ਰਸ਼ਾਸਨ ਦੁਆਰਾ ਟ੍ਰੈਫਿਕ ਨੂੰ ਬੜੇ ਸੁਚੱਜੇ ਢੰਗ ਨਾਲ ਕੰਟਰੋਲ ਕਰਕੇ ਸਹਿਯੋਗ ਦਿੱਤਾ ਗਿਆ। ਇਸ ਮੌਕੇ ਸਿੱਖੀ ਸੇਵਾ ਸੁਸਾਇਟੀ ਦੇ ਸੇਵਾਦਾਰਾਂ ਵੱਲੋਂ ਇਟਾਲੀਅਨ ਭਾਸ਼ਾ ਤੇ ਗੁਰਮੁਖੀ ਵਿੱਚ ਪ੍ਰਕਾਸ਼ਿਤ ਕਿਤਾਬਾਂ ਨੂੰ ਫ੍ਰੀ ਵੰਡ ਕੇ ਨਗਰ ਕੀਰਤਨ ਵਿੱਚ ਪੁੱਜੇ ਇਟਾਲੀਅਨ ਅਤੇ ਦੂਸਰੇ ਮੂਲ ਦੇ ਲੋਕਾਂ ਨੂੰ ਨਗਰ ਕੀਰਤਨ ਦੀ ਮਹਾਨਤਾ ਬਾਰੇ ਜਾਣੂ ਕਰਾਇਆ। ਨਗਰ ਕੀਰਤਨ ਦਾ ਪੜਾਅ ਖੁੱਲੇ ਗਰਾਊਂਡ ਵਿੱਚ ਕੀਤਾ ਗਿਆ, ਜਿੱਥੇ ਪ੍ਰਸਿੱਧ ਢਾਡੀ ਭਾਈ ਹਰਜਿੰਦਰ ਸਿੰਘ ਪਰਵਾਨਾ ਦੁਆਰਾ ਸੰਗਤਾਂ ਨੂੰ ਖਾਲਸਾ ਸਾਜਨਾ ਦਿਵਸ ਦਾ ਇਤਿਹਾਸ ਜੋਸ਼ੀਲੇ ਅੰਦਾਜ਼ ਵਿੱਚ ਸੁਣਾਇਆ। ਇਸ ਮੌਕੇ ਯੂਨੀਅਨ ਸਿੱਖ ਇਟਲੀ ਦੀ ਸਮੁੱਚੀ ਲੀਡਰਸ਼ਿਪ ਅਤੇ ਸ਼ਹਿਰ ਦੇ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਵੀ ਸ਼ਿਰਕਤ ਕੀਤੀ। ਯੂਨੀਅਨ ਸਿੱਖ ਇਟਲੀ ਦੇ ਮੁੱਖ ਸੇਵਾਦਾਰ ਭਾਈ ਸਤਵਿੰਦਰ ਸਿੰਘ ਬਾਜਵਾ ਨੇ ਕਿਹਾ ਕਿ ਵੱਡੇ ਪੱਧਰ ਤੇ ਸਜਾਏ ਜਾ ਰਹੇ ਨਗਰ ਕੀਰਤਨ ਕਾਬਲੇ ਤਾਰੀਫ ਨੇ। ਉਹਨਾਂ ਸੰਗਤਾਂ ਨੂੰ ਯੂਨੀਅਨ ਸਿੱਖ ਇਟਲੀ ਨਾਲ ਜੁੜਨ ਲਈ ਅਪੀਲ ਵੀ ਕੀਤੀ ਅਤੇ ਬਾਣੀ ਅਤੇ ਬਾਣੇ ਦੇ ਧਾਰਨੀ ਹੋ ਕੇ ਜੀਵਨ ਜਿਉਣ ਲਈ ਪ੍ਰੇਰਿਤ ਕੀਤਾ। ਸੇਵਾਦਾਰਾਂ ਵੱਲੋਂ ਵੱਖ-ਵੱਖ ਤਰ੍ਹਾਂ ਦੇ ਲੰਗਰ ਤੇ ਸਟਾਲਾਂ ਦਾ ਪ੍ਰਬੰਧ ਕਰਕੇ ਆਈਆਂ ਸੰਗਤਾਂ ਨੂੰ ਲੰਗਰ ਛਕਾਇਆ ਤੇ ਸੇਵਾਵਾਂ ਵਿੱਚ ਹਿੱਸਾ ਪਾਇਆ। ਵੱਖ-ਵੱਖ ਗੁਰਦੁਆਰਾ ਸਾਹਿਬ ਦੀਆਂ ਪ੍ਰਬੰਧਕ ਕਮੇਟੀਆਂ ਤੇ ਹੋਰਨਾਂ ਸੇਵਾਦਾਰਾਂ ਨੂੰ ਵਿਸ਼ੇਸ਼ ਸਨਮਾਨ ਦਿੱਤੇ ਗਏ।
ਪ੍ਰਗਟ ਗੁਰਾਂ ਕੀ ਰੇਲ ਸੰਗਤ, ਜੈਕਾਰਾ ਬਾਜਾਂ ਵਾਲੇ ਦਾ, ਬੋਲ ਸੰਗਤ, ਜੈਕਾਰਾ ਬਾਜਾਂ ਵਾਲੇ ਦਾ। ਬੋਲ ਸੰਗਤ, ਜੈਕਾਰਾ ਬਾਜਾਂ ਵਾਲੇ ਦਾ, ਬੋਲ ਸੰਗਤ, ਜੈਕਾਰਾ ਬਾਜਾਂ ਵਾਲੇ ਦਾ। ਜੋ ਪ੍ਰਭ ਕੋ ਮਿਲਵੋ ਚਾਹੇ, ਜੋ ਪ੍ਰਭ ਕੋ ਮਿਲਵੋ ਚਾਹੇ। ਸਿੱਖੀ ਦਾ ਬੂਟਾ ਲਾਇਆ ਕਲਗੀਆਂ ਵਾਲੇ ਨੇ, ਖਾਲਸਾ ਪੰਥ ਸਜਾ।
ਮੇਰੀ ਭੁੱਲ ਹੈ, ਪਹਿਲੀ ਦੋ ਆਵਾਜ਼ ਦੇ ਉੱਤੇ ਮੈਂ ਨਹੀਂ ਉੱਠ ਸਕਿਆ, ਮੈਂ ਤੀਜੀ ਆਵਾਜ਼ ਤੇ ਆਇਆ। ਦਾਤਿਆ, ਇਹ ਸਿਰ ਤੇਰਾ। ਹਜ਼ੂਰ ਨੇ ਬਾਂਹ ਤੋਂ ਫੜਿਆ, ਝੰਜੋੜਿਆ। ਹਜ਼ੂਰ ਸੱਚੇ ਪਾਤਸ਼ਾਹ ਖਿੱਚ ਕੇ ਤੰਬੂ ਦੇ ਵਿੱਚ ਲੈ ਗਏ। ਕਾਰ ਕਰਤੀ, ਕਿਰਪਾਨ ਚੱਲੀ, ਦਾੜ ਕਰਦਾ ਸੀਸ ਧੜ ਤੋਂ ਥੱਲੇ ਡਿੱਗਾ। ਕਿਰਪਾਨ ਚੱਲਦੇ ਦੀ ਆਵਾਜ਼ ਆਈ, ਧੜ ਡਿੱਗਦੇ ਦੀ ਆਵਾਜ਼ ਆਈ। ਕੁਝ ਸੰਗਤ ਵਿੱਚ ਸ਼ੱਕ ਸੀ ਕਿ ਹਜ਼ੂਰ ਸਿਰ ਮੰਗਦੇ ਜ਼ਰੂਰ ਨੇ, ਪਰ ਕੱਟਣਗੇ ਨਹੀਂ। ਪਰ ਹੁਣ ਕਿਰਪਾਨ ਚੱਲਦੇ ਦੀ ਆਵਾਜ਼ ਸੁਣਾਈ ਦੇ ਚੁੱਕੀ ਹੈ। ਹੁਣ ਧੜ ਡਿੱਗਦੇ ਦੀ ਆਵਾਜ਼ ਸੁਣਾਈ ਦੇ ਚੁੱਕੀ ਹੈ। ਸੰਗਤ ਨੂੰ ਪਤਾ ਲੱਗ ਗਿਆ ਕਿ ਭਾਈ ਦਇਆ ਰਾਮ ਬਾਜਾਂ ਵਾਲੇ ਨੂੰ ਤੇਗ ਦੀ ਧਾਰ ਲੰਘਾ ਦਿੱਤਾ ਹੈ।
ਉੱਠ ਸੂਰਮਾ ਕੋਈ ਗੁਰੂ ਦਾ ਪਿਆਰਾ ਜੀ।
ਇੱਕ ਸੂਰਮਾ ਕੀ ਗੁਰੂ ਦਾ ਪਿਆਰਾ ਜੀ।
ਇਹ ਤੱਕਿਆ ਹੈ ਅਜਬ ਨਜ਼ਾਰਾ ਜੀ।
ਇਹ ਤੱਕਿਆ ਹੈ ਅਜਬ ਨਜ਼ਾਰਾ ਜੀ।
ਵੇਖ ਸੰਗਤਾਂ ਨੂੰ ਕੀਤਾ ਸੀ ਇਸ਼ਾਰਾ ਜੀ। ਵੇਖ ਸੰਗਤਾਂ ਨੂੰ ਕੀਤਾ ਸੀ ਇਸ਼ਾਰਾ ਜੀ। ਵੇਖ ਸੰਗਤਾਂ ਨੂੰ ਕੀਤਾ ਸੀ ਇਸ਼ਾਰਾ ਜੀ।
ਵੇਖ ਸੰਗਤਾਂ ਨੂੰ ਕੀਤਾ ਸੀ ਇਸ਼ਾਰਾ ਜੀ।
ਉਹਨੇ ਤੱਕਿਆ ਸਟੇਜ ਉੱਤੇ ਆਣ ਕੇ।
ਤੇਗ ਮੇਰੀ ਸੀਸ ਮੰਗਦੀ।
ਗੁਰੂ ਤੀਸਰੀ ਆਵਾਜ਼ ਮਾਰੀ ਆਣ ਕੇ।
ਤੇਗ ਮੇਰੀ ਸੀਸ ਮੰਗਦੀ।
ਤੈਨੂੰ ਪਾਵਾਂਗਾ ਤੀਰਾਂ ਦੇ ਅੱਗੇ ਤੇਗਾਂ ਫੜਾਵਾਂ, ਮੈਂ ਕਬਰਾਂ ਚੋਂ ਮੁਰਦੇ ਜਗਾਣੇ ਆ ਸੁੱਤੇ, ਮੈਂ ਕਿਸ਼ਤੀ 'ਚ ਆ ਨਚਾਊਂ ਤੂਫਾਨਾਂ ਦੇ ਉੱਤੇ। ਨਾਕ ਬੰਦਾ ਬੰਦੇ ਨੂੰ ਜੇਲ੍ਹਾਂ ਵਿੱਚ ਤਾੜੇ, ਮੈਂ ਘੂਰੀ ਵਿੱਚ ਬਦਲਾਂਗਾ ਹੌਕੇ ਤੇ ਹਾੜੇ। ਮੈਂ ਰਾਜ ਬੰਤ ਦਾ ਖਿੱਚਣਾ ਖਾਕਾ, ਆਇਆ ਹਾਂ ਬਣ ਕੇ ਤੇ ਭਾਰਤ ਦਾ ਰਾਖਾ। ਪਾ ਛੱਪਰਾਂ ਤੇ ਛਾਉਣੀ ਵਿਛਾਉਣੀ ਹੈ ਦੁਨੀਆ, ਉਹ ਦੁਖੀਆਂ ਦੇ ਸੁੱਖ ਲਈ ਮੈਂ ਵਸਾਉਣੀ ਹੈ ਦੁਨੀਆ। ਸਾਗਰ ਦੇ ਸੀਨੇ ਨੂੰ ਅੱਗਾ ਮੈਂ ਲਾਊਂ, 1.25 ਲੱਖ ਵੈਰੀ ਨਾਲ ਇੱਕ ਨੂੰ ਲੜਾਊਂ। ਉਹ ਘੁੱਗੀਆਂ ਘੁਟਾਲੇ ਤੋਂ ਮੈਂ ਬਾਜ ਤੁੜਾਊਂ, ਉਹ ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਮੈਂ ਭਾਰਤ ਦੇ ਬੱਚਿਆਂ ਤੋਂ ਬੱਚਿਆਂ ਨੂੰ ਵਾਰੂ, ਮੈਂ ਡੁੱਬਦੇ ਮਲਾਹਾਂ ਦੇ ਬੇੜੇ ਨੂੰ ਤਾਰੂ। ਮੈਂ ਹਿੱਕ ਚੋਂ ਭਖਵਾਵਾਂਗਾ ਸ਼ੋਲੇ ਸ਼ਰਾਰੇ, ਮੈਂ ਤੀਰਾਂ ਨਾਲ ਤੋੜਾਂਗਾ ਅੰਬਰ ਦੇ ਤਾਰੇ। ਮੇਰੇ ਬਾਗੀ ਖਿੜਨੇ ਫੁੱਲ ਫਲਾਦੀ, ਆਪੇ ਪੈਰ ਚੁੰਮੇਗੀ ਹੂਰ ਆਜ਼ਾਦੀ। ਆ ਸਾਰੀ ਦੁਨੀਆ ਹੋਈ ਹੈ ਪਿਆਰ ਚੋਂ ਪੈਦਾ, ਮੈਂ ਕਰਨੇ ਆ ਬੰਦੇ ਤਲਵਾਰ ਚੋਂ ਪੈਦਾ, ਮੈਂ ਕਰਨੇ ਆ ਬੰਦੇ ਤਲਵਾਰ ਚੋਂ ਪੈਦਾ। ਮੇਰਾ ਬਾਜੂ ਵਾਲਾ ਮਾਹੀ ਦੋ ਸੀਸ ਲੈ ਕੇ, ਭਾਈ ਦਇਆ ਰਾਮ ਦਾ ਸੀਸ ਲੈ ਕੇ, ਧਰਮਦਾਸ ਦਾ ਸੀਸ ਲੈ ਕੇ, ਨੱਚਣ ਦੀ ਸ਼ਮਸ਼ੀਰ ਲੈ ਕੇ, ਤਖਤ ਸ੍ਰੀ ਕੇਸਗੜ੍ਹ ਤੇ ਖਲੋ ਕੇ ਤੀਜਾ ਸਿਰ ਆਇਓ ਮੰਗ ਲਿਆ ਵੀ ਆਇਓ।
ਜੁਗੋ ਜੁਗ ਅਟਲ, ਚਬਰ ਛਤਰ ਤਖਤ ਦੇ ਮਾਲਕ, ਕਲਯੁਗ ਕੇ ਮੋਹਿਤ, ਧੰਨ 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 ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਸਮੁੱਚੇ ਗੁਰੂ ਖਾਲਸਾ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਵੱਡਿਆਂ ਭਾਗਾਂ ਵਾਲਾ ਦਿਨ, ਖੁਸ਼ੀਆਂ ਭਰਿਆ ਦਿਨ, ਜੋ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਾਹਿਬ ਵਚੈਂਸਾ ਤੋਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਛਤਰ ਛਾਇਆ ਹੇਠ ਪੰਜਾਂ ਪਿਆਰਿਆਂ ਨਿਸ਼ਾਨਾਂ ਦੀ ਅਗਵਾਈ ਦੇ ਵਿੱਚ ਬੜਾ ਹੀ ਸੁੰਦਰ ਵਿਸ਼ਾਲ ਨਗਰ ਕੀਰਤਨ ਦੀ ਆਰੰਭਤਾ ਹੋਈ ਸੀ, ਜੋ ਇਸ ਵੇਲੇ ਇਸ ਪੜਾਅ ਤੇ ਪਹੁੰਚੇ ਆ, ਜਿੱਥੇ ਸਰਬੱਤ ਗੁਰੂ ਨਾਨਕ ਨਾਮ ਲੇਵਾ ਗੁਰਸਿੱਖ ਸੰਗਤਾਂ ਹਾਜ਼ਰੀ ਭਰ ਕੇ, ਦਰਸ਼ਨ ਕਰਕੇ, ਸਾਧੂਆਂ ਦੀ ਬਖਸ਼ਿਸ਼ ਸਦਕਾ ਜੋ ਗੱਤਕੇ ਵਾਲੇ ਸਿੰਘਾਂ ਦੇ ਆਪਾਂ ਜੋਹਰ ਦੇਖੇ ਆ। ਉਦੋਂ ਪਹਿਲਾਂ ਢਾਡੀ ਸਿੰਘਾਂ ਨੇ 2 ਘੰਟਾ ਸਾਧੂਆਂ ਦਾ ਜਸ ਸੰਗਤਾਂ ਨੂੰ ਸਰਵਣ ਕਰਵਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀਆਂ, ਗੁਰੂ ਸਵਾਰੀਆਂ, ਗੁਰੂ ਰੂਪ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਖਾਲਸੇ ਦੇ ਸਾਜਨਾ ਦਿਵਸ, ਖਾਲਸੇ ਦੇ ਪ੍ਰਗਟ ਦਿਹਾੜੇ ਦੀਆਂ ਕੋਟਾਨ ਕੋਟਵਾਰ ਵਧਾਈਆਂ ਹੋਵਣ ਜੀ। ਗੁਰੂ ਪਿਆਰ ਵਾਲਿਓ, ਗੁਰਦੁਆਰਾ ਸਾਹਿਬ ਸਿੰਘ ਸਭਾ ਕਾਸਤਲ ਗੁੰਬਰਤੋ ਵਿਚੈਂਸਾ ਵੱਲੋਂ ਅੱਜ ਖਾਲਸੇ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਦੇ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੀ ਮਹਿਰਾਮ ਦੇ ਸਦਕਾ ਇਸ ਸ਼ਹਿਰ ਵਿਖੇ, ਨਗਰ ਵਿਖੇ ਨਗਰ ਕੀਰਤਨ ਸਜਾਏ ਗਏ ਹਨ। ਨਗਰ ਕੀਰਤਨ ਇਸ ਵੇਲੇ ਪੜਾਅ ਉੱਪਰ ਰੁਕੇ ਹੋਏ ਹਨ। ਸਤਿਗੁਰੂ ਸਾਹਿਬ ਜੀਆਂ ਦੇ ਸਰੂਪ ਪਾਲਕੀ ਸਾਹਿਬਾਂ ਦੇ ਵਿੱਚ ਪ੍ਰਕਾਸ਼ ਕੀਤੇ ਗਏ ਹਨ। ਪੰਜ ਪਿਆਰੇ ਸਿੰਘ ਸਾਹਿਬਾਨ, ਪੰਜ ਨਿਸ਼ਾਨਚੀ ਸਿੰਘ ਸਾਹਿਬਾਨਾਂ ਦੀ ਅਗਵਾਈ ਦੇ ਵਿੱਚ ਗੁਰਦੁਆਰਾ ਸਾਹਿਬ ਵੱਲੋਂ ਨਗਰ ਕੀਰਤਨ ਨਗਰ ਵਿਖੇ ਸਜਾਏ ਜਾ ਰਹੇ ਹਨ। ਗੁਰਦੁਆਰਾ ਸਾਹਿਬ ਦੀ ਸਮੂਹ ਪ੍ਰਬੰਧਕ ਕਮੇਟੀ ਵੱਲੋਂ ਅਤੇ ਫੈਡਰੇਸ਼ਨ ਯੂਨੀਅਨ ਸਿੱਖ ITALY ਵੱਲੋਂ ਸਾਰੀਆਂ ਹੀ ਸੰਗਤਾਂ ਨੂੰ ਖਾਲਸੇ ਦੇ ਸਾਜਨਾ ਦਿਵਸ ਦੀਆਂ, ਖਾਲਸੇ ਦੇ ਪ੍ਰਗਟ ਦਿਹਾੜੇ ਦੀਆਂ ਬਹੁਤ ਬਹੁਤ ਵਧਾਈਆਂ ਹੋਣ ਜੀ। ਇਸ ਦਿਨ ਤੇ ਵਿਸ਼ੇਸ਼ ਤੌਰ ਤੇ ਨਿਰਮਲ ਕੁਟੀਆ ਜੌਹਲਾਂ ਵਾਲੇ ਮੁਖੀ ਸੰਤ ਬਾਬਾ ਅਜੀਤ ਸਿੰਘ ਜੀ, ਉਹਨਾਂ ਵੱਲੋਂ ਵਿਸ਼ੇਸ਼ ਤੌਰ ਤੇ ਨਗਰ ਕੀਰਤਨਾਂ ਦੀਆਂ ਹਾਜ਼ਰੀਆਂ ਭਰੀਆਂ ਗਈਆਂ ਅਤੇ ਸਮੂਹ ਸੰਗਤਾਂ ਨੂੰ ਖਾਲਸਾ ਸਾਜਨਾ ਦਿਵਸ ਦੀਆਂ ਵਧਾਈਆਂ ਅਤੇ ਪਾਵਨ ਕਥਾ ਵਿਚਾਰਾਂ ਦੇ ਨਾਲ ਜੋੜਨਾ ਕੀਤਾ ਗਿਆ। ਗੁਰੂ ਪਿਆਰਿਓ, ਫਤਿਹ ਦੀ ਬਖਸ਼ਿਸ਼ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।